Dhangurugobindsinghji channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ, ਅੱਜ ਆਪਾਂ ਜਿਹੜੀਆਂ ਬੇਨਤੀਆਂ ਸਾਂਝੀਆਂ ਕਰਾਂਗੇ, ਸਾਧ ਸੰਗਤ, ਇਹ ਬੇਨਤੀਆਂ ਬਹੁਤ ਜ਼ਿਆਦਾ ਜ਼ਰੂਰੀ ਬੇਨਤੀਆਂ ਨੇ। ਗੁਰਮੁਖ ਪਿਆਰਿਓ, ਦਸਮ ਗ੍ਰੰਥ ਸਾਹਿਬ ਦੀ ਭਵਿੱਖਬਾਣੀ ਅਨੁਸਾਰ ਭਾਰਤ ਦੇ ਜਿਨ੍ਹਾਂ 4 ਰਾਜਾਂ ਦੇ ਟੋਟੇ ਹੋਣਗੇ ਤੇ ਉਹ ਕਿਹੜੇ-ਕਿਹੜੇ ਨੇ, ਅਸਲ ਦੇ ਵਿੱਚ ਕਾਰਨ ਕੀ ਬਣਨਗੇ, ਆਪਾਂ ਕੁਝ ਬੇਨਤੀਆਂ ਇਹਨਾਂ ਵਿਸ਼ਿਆਂ ਤੇ ਜਿਹੜੀਆਂ ਨੇ ਸਾਂਝੀਆਂ ਕਰਨੀਆਂ ਨੇ। ਸਾਧ ਸੰਗਤ, ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਵੋ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਆਪਾਂ ਇੱਕ ਗੱਲ ਜਿਹੜੀ ਹੈ ਕਾਫੀ ਵਾਰ ਨੋਟ ਕੀਤੀ, ਬੜੀਆਂ ਚੀਜ਼ਾਂ ਜਿਹੜੀਆਂ ਨੇ ਆਪਾਂ ਵੇਖੀਆਂ ਨੇ। ਸਾਧ ਸੰਗਤ, ਬਹੁਤ ਸਾਰੀਆਂ ਚੀਜ਼ਾਂ ਉਹਦੇ ਵਿੱਚ ਆਪਾਂ ਨੋਟ ਕੀਤੀਆਂ ਹੋਣਗੀਆਂ। ਭਾਰਤ ਦੇ ਟੋਏ ਹੋਣ ਦੀ ਗੱਲ ਹੋਵੇ, ਭਾਰਤ ਨੂੰ ਤੋੜਨ ਦੀ ਗੱਲ ਹੋਵੇ, ਭਾਰਤ ਦੇ 4 ਟੁਕੜਿਆਂ ਦੀ ਗੱਲ ਹੋਵੇ, ਬਹੁਤ ਸਾਰੀਆਂ ਵਿਚਾਰਾਂ ਜਿਹੜੀਆਂ ਨੇ ਉਹ ਚੱਲਦੀਆਂ ਨੇ। ਸਾਧ ਸੰਗਤ, ਪਰ ਜੋ ਅਸਲ ਦੇ ਵਿੱਚ ਭਵਿੱਖਬਾਣੀਆਂ ਨੇ ਸਾਧ ਸੰਗਤ, ਉਹ ਕੀ ਨੇ? ਦਸਮ ਗ੍ਰੰਥ ਦੀ ਭਵਿੱਖਬਾਣੀ ਕੀ ਕਹਿੰਦੀ ਹੈ? ਸਤਿਗੁਰੂ ਨੇ ਕਿਹਾ ਕਿ ਜਦੋਂ ਇਹ ਲੋਕ ਆਪੇ ਤੋਂ ਬਾਹਰ ਹੋ ਜਾਣਗੇ, ਜਦੋਂ ਇਹ ਲੋਕ ਆਪੇ ਨੂੰ ਭੁੱਲ ਜਾਣਗੇ, ਤਾਂ ਉਦੋਂ ਇਨਸਾਨੀਅਤ ਜਿਹੜੀ ਹੈ ਉਹ ਖਤਮ ਹੋ ਜਾਵੇਗੀ। ਇਨਸਾਨੀਅਤ ਉਦੋਂ ਹੀ ਖਤਮ ਹੋਣੀ ਹੈ ਜਦੋਂ ਇਹ ਲੋਕ ਆਪੇ ਤੋਂ ਬਾਹਰ ਹੋ ਜਾਣਗੇ, ਜਦੋਂ ਇਹ ਲੋਕ ਆਪਣੇ ਆਪੇ ਨੂੰ ਭੁੱਲ ਕੇ ਇਹ ਲੋਕ ਇਨਸਾਨੀਅਤ ਦੇ ਵੈਰੀ ਬਣ ਜਾਣਗੇ। ਜਦੋਂ ਇਨਸਾਨ ਹੀ ਇਨਸਾਨ ਦਾ ਵੈਰੀ ਬਣ ਜਾਏ, ਇਨਸਾਨ ਹੀ ਇਨਸਾਨ ਦੀ ਕਦਰੋ ਕੀਮਤ ਨੂੰ ਜਿਹੜਾ ਹੈ ਵਿਗਾੜ ਦੇ, ਤੇ ਪਿਆਰਿਓ ਉਸ ਵਕਤ ਫਿਰ ਜੇ ਆਪਾਂ ਗੱਲ ਕਰੀਏ ਤਾਂ ਫਿਰ ਕਿਤੇ ਨਾ ਕਿਤੇ ਇਨਸਾਨੀਅਤ ਦੀ ਵੈਰਤਾਈ ਸ਼ੁਰੂ ਹੁੰਦੀ ਹੈ, ਕਿਉਂਕਿ ਈਰਖਾ, ਦਵੈਸ਼, ਮਾਰ ਧਾੜ, ਟੋਟੇ ਕਰਨੇ, ਇੱਕ ਦੂਜੇ ਨੂੰ ਧਮਕੀਆਂ ਵਗੈਰਾ ਵਗੈਰਾ, ਉਹ ਸਾਰੀਆਂ ਚੀਜ਼ਾਂ ਫਿਰ ਇੱਥੋਂ ਹੀ ਜਨਮ ਲੈਂਦੀਆਂ ਨੇ। ਸਾਧ ਸੰਗਤ, ਸਤਿਗੁਰੂ ਨੇ ਕਿਹਾ ਕਿ ਜਦੋਂ ਸਾਡੇ ਆਪਣੇ ਹੀ ਜਿਹੜੇ ਨੇ ਉਹ ਗੈਰਾਂ ਵਰਗਾ ਸਲੂਕ ਕਰ ਦੇਣਗੇ, ਸਾਡੇ ਆਪਣੇ ਹੀ ਜਿਹੜੇ ਨੇ ਉਹ ਗੈਰਾਂ ਵਰਗੀ ਜਿਹੜੀ ਹੈ ਸਥਿਤੀ ਬਣਾ ਦੇਣਗੇ। ਗੱਲ ਕਰੀਏ ਵੀ ਜਦੋਂ ਸਾਡੇ ਆਪਣੇ ਹੀ ਬੰਦੇ ਜਿਹੜੇ ਨੇ ਧਰਮ ਤੋਂ ਹਿੱਲ ਜਾਣਗੇ ਤੇ ਧਰਮ ਤੋਂ ਜਿਹੜੇ ਨੇ ਉਹ ਕਿਨਾਰਾ ਕਰ ਲੈਣਗੇ, ਧਰਮ ਦੀ ਤਾਂ ਉਹਨਾਂ ਕੋਲੇ ਗੱਲ ਹੀ ਜਿਹੜੀ ਹੈ ਨੇੜੇ ਤੇੜੇ ਨਹੀਂ ਰਹੇਗੀ, ਤੇ ਉਹ ਲੋਕ ਫਿਰ ਕਿਤੇ ਨਾ ਕਿਤੇ ਖਰਾਬੀ ਕਰਨਗੇ, ਧਰਮ ਦੇ ਵੈਰੀ ਉਹ ਲੋਕ ਬਣਨਗੇ। ਸੋ ਸਾਧ ਸੰਗਤ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਬਹੁਤ ਜ਼ਿਆਦਾ ਇੰਪੋਰਟੈਂਸ ਰੱਖਦੀਆਂ ਨੇ, ਕਿਉਂਕਿ ਧਰਮਾਂ ਦੇ ਨਾਂ 'ਤੇ ਟੋਟੇ ਤਾਂ ਸਾਡੇ ਪਹਿਲਾਂ ਹੀ ਹੋਏ ਪਏ ਨੇ। ਹੁਣ ਗੱਲ ਰਹਿ ਗਈ ਵੀ ਸਾਡੇ ਜਿਹੜੇ ਟੋਟੇ ਨੇ ਅਸੀਂ ਆਪਸ ਦੇ ਵਿੱਚ ਕਰਨ ਦੇ ਵਿੱਚ ਲੱਗੇ ਹੋਏ ਹਾਂ। ਕੋਈ ਧਰਮਾਂ ਦੇ ਨਾਂ 'ਤੇ ਵੰਡਿਆ ਗਿਆ, ਕੋਈ ਡੇਰਿਆਂ ਦੇ ਨਾਂ 'ਤੇ ਵੰਡਿਆ ਗਿਆ, ਕੋਈ ਕੰਮਕਾਰਾਂ ਦੇ ਨਾਂ 'ਤੇ ਵੰਡਿਆ ਗਿਆ, ਕੋਈ ਦੇਸ਼ ਦੇ ਕੋਈ ਜ਼ਿਲ੍ਹਿਆਂ ਦੇ ਨਾਂ 'ਤੇ ਕੋਈ ਵਿਸ਼ੇਸ਼ ਥਾਂ ਕਰਕੇ ਵੰਡਿਆ ਗਿਆ, ਕੋਈ ਲੜਾਈ ਝਗੜਿਆਂ ਕਰਕੇ ਵੰਡਿਆ ਗਿਆ, ਕੋਈ ਕਿਵੇਂ ਵੰਡਿਆ ਗਿਆ, ਕੋਈ ਕਿਵੇਂ ਵੰਡਿਆ ਗਿਆ। ਇਸ ਗੱਲ ਦਾ ਜਿਹੜਾ ਪਤਾ ਹੀ ਨਹੀਂ ਲੱਗਿਆ ਵੀ ਕਦੋਂ ਅਸੀਂ ਇੱਕ ਦੂਜੇ ਨੂੰ ਗਵਾ ਬੈਠੇ, ਇੱਕ ਦੂਜੇ ਨੂੰ ਅਸੀਂ ਭੁੱਲ ਗਏ, ਇੱਕ ਦੂਜੇ ਦੀ ਅਹਿਮੀਅਤ ਨੂੰ ਭੁੱਲ ਗਏ, ਇੱਕ ਦੂਜੇ ਦੇ ਅਸੀਂ ਵਿਚਾਰ ਨੂੰ ਭੁੱਲ ਗਏ, ਇੱਕ ਦੂਜੇ ਦੀਆਂ ਚਰਚਾਵਾਂ ਨੂੰ ਭੁੱਲ ਗਏ। ਇਸ ਗੱਲ ਦਾ ਸਾਨੂੰ ਪਤਾ ਹੀ ਨਹੀਂ ਲੱਗਿਆ, ਬਿਲਕੁਲ ਵੀ ਸਾਨੂੰ ਪਤਾ ਹੀ ਨਹੀਂ ਲੱਗਿਆ। ਸਾਧ ਸੰਗਤ, ਭਾਰਤ ਦੇ 4 ਟੋਟੇ ਪਹਿਲਾਂ ਹੋ ਗਏ, ਇਹਨਾਂ ਨੇ ਤਾਂ ਪੰਜਾਬ ਦੇ 4 ਟੋਟੇ ਕਰਤੇ। ਹਰਿਆਣਾ ਕੱਢਤਾ, ਹਿਮਾਚਲ ਕੱਢਤਾ, ਪਾਕਿਸਤਾਨ ਕੱਢਤਾ, ਆਹ ਛੋਟਾ ਜਿਹਾ ਪੰਜਾਬ ਸਾਡੇ ਲਈ ਛੱਡਤਾ। ਇਹਦੇ ਵਿੱਚੋਂ ਵੀ ਚੰਡੀਗੜ੍ਹ ਇੱਕ ਸਟੇਟ ਬਣਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ। ਉਹਦੇ ਵਿੱਚ ਨਵਾਂ ਸ਼ਹਿਰ ਤੇ ਦੁਆਬਾ ਏਰੀਆ ਜਿਹੜਾ ਐਡ ਕਰਨ ਦੀ ਗੱਲ ਹੋ ਰਹੀ ਹੈ। ਫਿਲਹਾਲ ਇਹਨੂੰ ਹਲੇ ਗੱਲ ਨੂੰ ਠੰਡੀ ਪਾ ਦਿੱਤਾ ਗਿਆ। ਸਟੇਟ ਇੱਕ ਚੰਡੀਗੜ੍ਹ ਬਣਨ ਦੀ ਤਿਆਰੀ ਦੇ ਵਿੱਚ ਹੈ। ਸਾਡੀ ਰਾਜਧਾਨੀ ਸਾਡੇ ਹੱਥੋਂ ਗਈ, ਪੰਜਾਬ ਦੀ ਰਾਜਧਾਨੀ ਜਿਹੜੀ ਹੈ ਉਹ ਸਾਡੇ ਹੱਥੋਂ ਗਈ ਭਾਈ, ਇਹ ਤਾਂ ਤੁਸੀਂ ਵੇਖਦੇ ਜਾਓ। ਕਿਸਾਨ ਜੇ ਦੇਸ਼ ਦੀ ਰਾਜਧਾਨੀ ਜਿਹੜੀ ਸਾਡੀ ਦਿੱਲੀ ਹੈ ਉਹਦੇ ਵੱਲ ਜਾਣ ਦੀ ਕੋਸ਼ਿਸ਼ ਕਰਦੇ ਨੇ, ਉਹ 'ਚ ਨਹੀਂ ਸਾਨੂੰ ਜਾਣ ਦਿੱਤਾ ਜਾਂਦਾ, ਇਹ ਸਾਨੂੰ ਚੰਡੀਗੜ੍ਹ ਕਦ ਵੜਨ ਦੇ ਦੇਣਗੇ? ਸੋਚੋ, ਜੇ ਸਟੇਟ ਬਣ ਗਿਆ ਚੰਡੀਗੜ੍ਹ। ਬਹੁਤ ਵੱਡੀਆਂ ਸਾਜ਼ਿਸ਼ਾਂ ਨੇ, ਬਹੁਤ ਵੱਡੀਆਂ ਸਾਜ਼ਿਸ਼ਾਂ ਨੇ ਜੋ ਸਾਡੇ ਨਾਲ ਖੇਡੀਆਂ ਜਾ ਰਹੀਆਂ ਨੇ। ਇਹ ਜਿਹੜੀਆਂ ਸਾਜ਼ਿਸ਼ਾਂ ਨੇ ਸਾਡੇ ਨਾਲ ਹੋ ਰਹੀਆਂ ਨੇ, ਇਹ ਗੱਲ ਯਾਦ ਰੱਖਿਓ ਵੀ ਇਹ ਇਹੀ ਤੇ ਟੋਟੇ ਨੇ ਜੋ ਸਾਡੇ ਹੋ ਰਹੇ ਨੇ। ਪਾਰਟੀਆਂ ਬਾਜ਼ੀਆਂ ਦੇ ਨਾਂ 'ਤੇ ਕੋਈ ਕਹਿੰਦਾ ਮੈਂ ਤਾਂ ਫਲਾਣੀ ਪਾਰਟੀ ਦਾ ਝੰਡਾ ਲਾਊਂ, ਉਹ ਕਹਿੰਦਾ ਨਹੀਂ ਮੈਂ ਫਲਾਣੀ ਪਾਰਟੀ ਦਾ, ਉਹ ਕਹਿੰਦਾ ਨਹੀਂ ਮੈਂ ਤਾਂ ਫਲਾਣੀ ਪਾਰਟੀ ਨਾਲ ਆ, ਉਹ ਕਹਿੰਦਾ ਨਹੀਂ ਮੈਂ ਤਾਂ ਉਹ ਪਾਰਟੀ ਨਾਲ ਆ, ਉਹ ਕਹਿੰਦਾ ਨਹੀਂ ਨਹੀਂ ਮੈਂ ਫਲਾਣੀ ਪਾਰਟੀ ਨਾਲ ਤੁਹਾਨੂੰ ਰਲਾਉਣਾ, ਤੁਸੀਂ ਉਹ ਪਾਰਟੀ ਨਾਲ ਚਲੋ, ਉਹ ਕਹਿੰਦਾ ਨਹੀਂ ਤੁਸੀਂ ਉਹ ਪਾਰਟੀ ਨਾਲ ਚਲੋ। ਇੱਦਾਂ ਹੀ ਵੰਡਿਆ ਗਿਆ ਸਾਨੂੰ, ਇੱਦਾਂ ਹੀ ਵੰਡ ਦਿੱਤਾ ਗਿਆ ਸਾਨੂੰ। ਅਸੀਂ ਤਾਂ ਇਹਨਾਂ ਚੀਜ਼ਾਂ ਦੇ ਵਿੱਚ ਹੀ ਵੰਡੇ ਗਏ, ਅਸੀਂ ਇਹਨਾਂ ਚੀਜ਼ਾਂ ਦੇ ਵਿੱਚ ਹੀ ਰਹਿ ਗਏ। ਸਾਨੂੰ ਅਸਲੀ ਮੁੱਖ ਕਾਰਨਾਂ ਦਾ ਪਤਾ ਹੀ ਨਹੀਂ ਲੱਗਿਆ, ਅਸੀਂ ਇਹਨਾਂ ਚੀਜ਼ਾਂ ਦੇ ਵਿੱਚੋਂ ਬਾਹਰ ਹੋ ਗਏ।
ਭਾਰਤ ਦੇ 4 ਰਾਜਾਂ ਦੇ ਜਿਹੜੇ ਟੋਟੇ ਉਹ ਐਵੇਂ ਹੋਣਗੇ। ਜੇਕਰ ਇਹ ਲੋਕ ਸੰਵਿਧਾਨ ਦੇ ਨਾਂ ਤੇ ਸਾਨੂੰ ਲੜਾਉਣਗੇ ਤੇ ਯਾਦ ਰੱਖਿਓ ਫਿਰ ਟੋਟੇ ਹੋਣੇ ਤੈਅ ਨੇ। ਸਾਡੇ ਵਿੱਚੋਂ ਭਾਰਤ ਦੇ 4 ਟੋਟੇ ਉਹਦੇ ਵਿੱਚੋਂ ਸਟੇਟਾਂ ਬਣਾ ਕੇ ਅੱਡ ਅੱਡ ਕੀਤੇ ਜਾਣਗੇ। ਜੇ ਤੁਸੀਂ ਵੇਖ ਲਿਓ, ਹਿਮਾਚਲ, ਚੰਡੀਗੜ੍ਹ, ਹਰਿਆਣਾ ਤੇ ਪੰਜਾਬ ਨੂੰ ਅਲੱਗ ਕਰਕੇ ਉਹਦੇ ਨਾਲ ਇੱਕ ਵੱਖਰਾ ਇੱਕ ਚੀਜ਼ ਜੋੜ ਦਿੱਤੀ ਜਾਊਗੀ, ਇੱਕ ਜ਼ੀਰੋ ਲਾਈਨ ਜਿਹੜੀ ਆ ਪੇਸ਼ ਕੀਤੀ ਜਾਊਗੀ। ਚਾਰ ਚਾਰ ਰਾਜਾਂ ਦੇ ਟੁਕੜੇ ਬਣਾ ਕੇ ਇਸ ਭਾਰਤ ਨੂੰ ਤੋੜਨ ਦੀਆਂ ਕੋਸ਼ਿਸ਼ਾਂ ਉਹ ਲੋਕ ਕਰ ਰਹੇ ਨੇ ਜਿਹੜੇ ਲੋਕ ਨਹੀਂ ਚਾਹੁੰਦੇ ਵੀ ਇਹ ਲੋਕ ਆਪਸ ਦੇ ਵਿੱਚ ਵਪਾਰ ਕਰਨ, ਇਹ ਲੋਕ ਚੰਗੀ ਰੋਟੀ ਖਾਣ, ਇਹ ਲੋਕ ਚੰਗੇ ਪੱਧਰ 'ਤੇ ਜੁੜਨ, ਚੰਗੇ ਪੱਧਰ 'ਤੇ ਲੋਕ ਜੁੜ ਕੇ ਕੋਈ ਕਦਰਾਂ ਕੀਮਤਾਂ ਨੂੰ ਸਮਝਣ। ਉਹ ਲੋਕਾਂ ਦੀ ਬੜੀ ਵੱਡੀ ਚਾਲ ਹੈ। ਉਹ ਲੋਕ ਚਾਹੁੰਦੇ ਨੇ ਕਿ ਇਹ ਜਿਹੜੇ ਲੋਕ ਨੇ ਇਹ ਇਸੇ ਤਰ੍ਹਾਂ ਟੁੱਟ ਜਾਣ, ਇਹਨਾਂ ਲੋਕਾਂ ਦਾ ਏਕਾ ਜਿਹੜਾ ਹੈ ਉਹ ਨਾ ਰਵੇ। ਉਹਨਾਂ ਦਾ ਮਤਲਬ ਇਹ ਵੇ ਕਿ ਲੋਕ ਇਕੱਠੇ ਹੀ ਨਾ ਹੋਣ, ਇਸ ਤਰ੍ਹਾਂ ਟੋਟੇ। ਪਹਿਲਾਂ ਸਾਨੂੰ ਜਾਤਾਂ ਪਾਤਾਂ ਧਰਮਾਂ ਦੇ ਨਾਂ 'ਤੇ ਵੰਡਿਆ ਗਿਆ ਤੇ ਹੁਣ ਸਾਨੂੰ ਵੈਸੇ ਜ਼ੀਰੋ ਲਾਈਨ ਬਣਾ ਕੇ ਵੰਡਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ। ਤੁਸੀਂ ਇਹ ਗੱਲ ਯਾਦ ਰੱਖਿਓ, ਜੇ ਅਸੀਂ ਹਲੇ ਵੀ ਜਾਗਰੂਕ ਨਾ ਹੋਏ ਤੇ ਸਾਡੀਆਂ ਵੰਡਾਂ ਜਿਹੜੀਆਂ ਨੇ ਲੋਕ ਵੈਸੇ ਹੀ ਪਾ ਦੇਣਗੇ। ਇੱਕ ਇੱਕ ਧਰਮ ਦੇ ਨਾਂ 'ਤੇ ਇੱਕ ਇੱਕ ਸਟੇਟ ਵੰਡ ਦਿੱਤੀ ਜਾਊਗੀ। ਇਹ ਫਿਰ ਆਪਾਂ ਵੇਖਾਂਗੇ ਵੀ ਭਾਈਚਾਰਕ ਸਾਂਝਾਂ 'ਤੇ ਸਾਡੀਆਂ ਵੰਡ ਦਿੱਤੀਆਂ। ਹਲੇ ਅਸੀਂ ਭੋਲਪਣੇ 'ਚ ਬੈਠੇ ਹਾਂ, ਪਰ ਬਹੁਤ ਵੱਡੇ ਜਿਹੜੇ ਏਜੰਸੀਆਂ ਦੇ ਲੋਕ ਨੇ ਇਹਨਾਂ ਚੀਜ਼ਾਂ 'ਤੇ ਉਹ ਕੰਮ ਕਰ ਰਹੇ ਨੇ। ਜਾਗਰੂਕ ਹੋਵੋ ਹਲੇ ਵੀ। ਇਸੇ ਕਰਕੇ ਪਾਤਸ਼ਾਹ ਨੇ ਕਿਹਾ ਵੀ ਖਾਲਸੇ ਨੂੰ ਜਿਹੜਾ ਹੈ ਉਹ ਜਾਗਰੂਕ ਹੋਣਾ ਚਾਹੀਦਾ ਹੈ। ਜੇ ਖਾਲਸਾ ਜਾਗਰੂਕ ਹੈ ਤੇ ਯਾਦ ਰੱਖਿਓ ਫਿਰ ਸਾਨੂੰ ਕੋਈ ਨਹੀਂ ਹਰਾ ਸਕਦਾ। ਜੇ ਅਸੀਂ ਊਂ ਹੀ ਅਵੇਸਲੇ ਹੋ ਕੇ ਬੈਠੇ ਹਾਂ ਫਿਰ ਜਿਹੜਾ ਮਰਜ਼ੀ ਸਾਨੂੰ ਹਰਾ ਦੇ, ਫਿਰ ਕੋਈ ਉਹ ਨਹੀਂ ਹੈਗਾ। ਯਾਦ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।